ਤੇਰੀਆਂ ਕਰਨੀਆਂ ਨੇ ਤੇ ਮੇਰਾ ਸੰਗਲ ਗੁਲਾਮੀ ਦਾ ਤੋੜ ਦਿੱਤਾ। ਮੇਲ ਜੋਲ ਕੇ ਚੌਹਾਂ ਸ਼੍ਰੇਣੀਆਂ ਨੂੰ ਤੇ ਨਵੇਂ ਮੋੜ ਵੱਲ ਕੌਮ ਨੂੰ ਮੋੜ ਦਿੱਤਾ। ਐਸੀ ਮੁਰਦਿਆਂ ਦਿਲਾਂ ਵਿੱਚ ਜਾਨ ਪਾਈ ਤੇ ਫੜ ਕੇ ਚਿੜੀ ਨੇ ਵਾਜ ਮਰੋੜ ਦਿੱਤਾ।
ਜ਼ੁਲਮ ਸਿਤਮ ਦੀਆਂ ਸੱਚਿਆ ਇਸ਼ਕ ਵਾਜਾ, ਤੂੰ ਤੇਗਾਂ ਖੁੰਡੀਆਂ ਕਰਨੀਆਂ ਜਾਣਦਾ ਏ, ਤਾਂ ਹੀ ਝੁਕਦਾ ਨਹੀਂ ਤੂੰ ਕਿਸੇ ਅੱਗੇ, ਤੂੰ ਖੂਨੀ ਨਦੀਆਂ ਤਰਨੀਆਂ ਜਾਣਦਾ ਏ।
ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਝੁਕਾ ਕੇ ਸੀਸ ਦੋਵੇਂ ਹੱਥ ਜੋੜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਕਹਿਣ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਗੁਰੂ ਸਾਹਿਬ ਦੇ ਪ੍ਰਧਾਨ ਸਾਹਿਬ ਸਰਦਾਰ ਸ਼ੇਰ ਸਿੰਘ ਜੀ, ਉਹਨਾਂ ਵੱਲੋਂ ਪੰਜ ਸੌ ਰੁਪਏ ਢਾਡੀ ਜਥੇ ਨੂੰ ਸਪੈਸ਼ਲ ਇਨਾਮ ਆਇਆ। ਨੰਬਰਦਾਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਚੀਨਾ, ਉਹਨਾਂ ਵੱਲੋਂ ਸੌ ਰੁਪਏ ਢਾਡੀ ਜਥੇ ਨੂੰ ਹਰੇਕ ਪੜਾਅ ਤੇ ਆਏ ਆ। ਧੰਨਵਾਦੀ ਆ, ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਨਾਮਦਾਨ ਸਿੱਖੀ ਸਿੱਖ ਭਰੋਸਾ ਬਖਸ਼ਣ। ਲੋ ਮੈਂ ਪਿਛਲੇ ਪੜਾਅ ਤੇ ਬੇਨਤੀ ਕਰ ਰਿਹਾ ਸੀ ਕਿ ਕਲਗੀਆਂ ਵਾਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਨੇ ਸਾਰਾ ਸਰਬੰਸ ਕੌਮ ਦੇ ਲੇਖੇ ਲਾ ਦਿੱਤਾ, ਚਾਰੇ ਸਾਹਿਬਜ਼ਾਦੇ ਵਾਰੇ, ਮਾਤਾ ਪਿਤਾ ਵਾਰੇ, ਮਾਮੇ ਦੇ ਪੁੱਤ, ਭੂਆ ਦੇ ਪੁੱਤ, ਬਾਈ ਜੀ ਸਤਿਗੁਰਾਂ ਨੇ ਪਰਿਵਾਰ ਦੇ ਸ਼ਹੀਦ ਕਰਵਾਏ ਆ ਸਾਡੀ ਖਾਤਰ। ਇੱਕ ਸ਼ਾਇਰ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਕਲਗੀ ਵਾਲਿਆ ਦੇਸ਼ ਨੂੰ ਦੇਣ ਤੇਰੀ, ਤੇਰੀ ਕਲਮ ਤਲਵਾਰ ਕਮਾਲ ਕਰ ਗਈ, ਤੇਰੀ ਸੋਚ ਸ਼ਕਤੀ ਧੌਣਾ ਕਲਮ ਕਰਕੇ ਚਿੱਟੇ ਕੌਮ ਦੇ ਖੂਨ ਨੂੰ ਲਾਲ ਕਰ ਗਈ। ਕਹਿੰਦਾ ਸਰਬੰਸ ਦਾਨੀਆਂ ਸਰਬੰਸ ਦੀ ਖੇਡ ਹੋਲੀ, ਉਹ ਜੰਜੂ ਟਿੱਕੇ ਦੇ ਤਾਈਂ ਬਹਾਲ ਕਰ ਗਈ। ਤੇਰੀ ਕਲਮ ਦਾਤਾ ਲਿਖ ਕੇ ਜ਼ਫਰਨਾਮਾ ਮੁਗਲ ਰਾਜ ਦੇ ਤਾਈਂ ਹਲਾਲ ਕਰ ਗਈ। ਕਹਿੰਦਾ ਤੇਰੀ ਕਲਮ ਆਜ਼ਾਦੀ ਦਾ ਰਾਹ ਦੱਸੇ, ਪਿਓ ਦਾ ਅਣਖ ਦੀ ਚਾੜੇ ਤਲਵਾਰ ਤੇਰੀ, ਕੱਲੀ ਭਾਰਤ ਨਹੀਂ ਆਲ ਵਰਲਡ ਸਾਰੀ ਤਾਂ ਹੀ ਬਣੀ ਆ, ਸ਼ੁਕਰ ਗੁਜ਼ਾਰ ਤੇਰੀ। ਸਾਡੇ ਗੁਰੂ ਵਰਗਾ ਗੁਰੂ ਇਸ ਦੁਨੀਆ ਦੇ ਉੱਤੇ ਨਾ ਹੋਇਆ ਨਾ ਹੋਣਾ। ਸਤਿਗੁਰਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰਤਾ ਗੱਦੀ ਬਖਸ਼ੀ। ਸਿੱਖ ਕੌਮ ਨੂੰ ਹੁਕਮ ਕੀਤਾ ਕਿ ਅੱਜ ਤੋਂ ਬਾਅਦ ਸਿੱਖਾਂ ਦਾ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੋਵੇਗਾ, ਕੋਈ ਦੇਹਧਾਰੀ ਕੋਈ ਪਖੰਡੀ ਬਾਬਾ ਗੁਰੂ ਨਹੀਂ ਬਣੇਗਾ। ਸਤਿਗੁਰਾਂ ਨੇ ਹੁਕਮ ਕੀਤਾ, ਆਗਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸ਼ਾਇਰ ਨੇ ਲਿਖਿਆ, ਕਹਿੰਦਾ ਦਸਵੀਂ ਜੋਤ ਜਾਂ ਜੋਤ ਵਿੱਚ ਰਲਣ ਲੱਗੀ, ਕਿਹਾ ਮੈਂ ਹੁਕਮ ਬੁਝਾ ਕੇ ਚੱਲਿਆ ਹਾਂ, ਆਤਮਾ ਗ੍ਰੰਥ ਅੰਦਰ ਸਰੀਰ ਰੂਪ ਪੰਥ ਅੰਦਰ ਇਹਦੇ ਵਿੱਚ ਵਸਾ ਕੇ ਚੱਲਿਆ ਹਾਂ, ਦੇਹਧਾਰੀ ਗੁਰੂਆਂ ਦੀ ਰੀਤ ਜੱਗ ਤੋਂ ਸਦਾ ਲਈ ਮੁਕਾ ਕੇ ਚੱਲਿਆ ਹਾਂ, ਆ ਗੁਰੂ ਗ੍ਰੰਥ ਤੇ ਪੰਥ ਦੇ ਲੜ ਲਾ ਕੇ ਹੁਣ ਮੈਂ ਫਤਿਹ ਬੁਲਾ ਕੇ ਚੱਲਿਆ ਹਾਂ। ਕਲਗੀਆਂ ਵਾਲੇ ਸਤਿਗੁਰਾਂ ਨੇ ਸਿੱਖ ਕੌਮ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲਾਇਆ। ਤੇ ਸ਼ਾਇਰ ਲਿਖਦਾ, ਕਹਿੰਦਾ ਰੱਬ ਦੇ ਪੁਜਾਰੀਓ ਸਪੋਲੀਆਂ ਦੀ ਪੂਜਾ ਕਰੋ, ਉਹ ਇਹਦੇ ਨਾਲੋਂ ਚੰਗਾ ਦੀਵਾ ਬਾਲੋ ਸ਼ਮਸ਼ਾਨ ਤੇ, ਸ਼ੇਰਾਂ ਵਾਲਾ ਬਾਣਾ ਪਹਿਨ ਭੇਡਾਂ ਵਾਲੀ ਚਾਲ ਚੱਲੋ, ਉਹ ਦਾਗ ਨਾ ਲਗਾਓ ਪੰਥ ਖਾਲਸੇ ਦੀ ਸ਼ਾਨ ਤੇ। ਆ ਗੁਰੂਆਂ ਦਾ ਗੁਰੂ ਇੱਕ ਗੁਰੂ ਆ ਗ੍ਰੰਥ ਸਾਹਿਬ, ਰੱਬੀ ਬਾਣੀ ਆਈ ਸਾਡੇ ਬਾਬੇ ਦੀ ਜ਼ੁਬਾਨ ਤੇ। ਕਹਿੰਦਾ ਐਵੇਂ ਲੋਕ ਭਟਕਦੇ ਪਖੰਡੀਆਂ ਦੇ ਡੇਰਿਆਂ ਤੇ, ਆ ਗੁਰੂ ਗ੍ਰੰਥ ਸਾਹਿਬ ਜਿਹਾ ਗੁਰੂ ਨਹੀਂ ਜਹਾਨ ਤੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਜਿੱਥੇ ਮਰਜ਼ੀ ਅਰਦਾਸ ਬੇਨਤੀ ਕਰੀਏ ਉਹ ਪ੍ਰਵਾਨ ਹੁੰਦੀ ਹੈ। ਅੱਜ ਸਾਡੇ ਬੱਚੇ ਵਿਦੇਸ਼ਾਂ ਨੂੰ ਜਾ ਰਹੇ ਹੈ, ਅਸੀਂ ਸਾਰਾ ਸਮਾਨ ਉਹਨਾਂ ਨੂੰ ਦਿੰਨੇ ਆ, ਲਾ ਬਸਤਰ ਲਾ ਭਾਂਡੇ, ਚਮਚੇ ਤੋਂ ਲੈ ਕੇ ਹਰ ਚੀਜ਼ ਉਹਨਾਂ ਨੂੰ ਦਿੰਨੇ ਆ ਵੀ ਬੇਟਾ ਤੈਨੂੰ ਇਹ ਲੋੜ ਪਊਗੀ। ਪਰ ਜਦੋਂ ਅਸੀਂ ਬੱਚੇ ਨੂੰ ਜਹਾਜ਼ ਚੜਾਉਂਦੇ ਆ ਤੋਰਦੇ ਹਾਂ, ਇੱਕ ਚੀਜ਼ ਯਾਦ ਰੱਖਿਓ, ਮੈਂ ਭੈਣਾਂ ਨੂੰ ਵੀ ਬੇਨਤੀ ਕਰਾਂ, ਵੀਰਾਂ ਨੂੰ ਵੀ ਕਰਾਂ, ਬਜ਼ੁਰਗਾਂ ਨੂੰ ਵੀ ਕਰਾਂ ਕਿ ਜਦੋਂ ਸਾਡਾ ਬੱਚਾ ਵਿਦੇਸ਼ ਨੂੰ ਜਾ ਰਿਹਾ ਤੇ ਉਹਨੂੰ ਪੰਜ ਬਾਣੀਆਂ ਦਾ ਨਿਤਨੇਮ ਦਾ ਗੁਟਕਾ ਲਾਜ਼ਮੀ ਨਾਲ ਦੇ ਦਿਆ ਕਰੋ। ਇਹ ਕਹਿ ਦਿਓ ਕਿ ਬੇਟਾ ਤੇਰੀਆਂ ਸਾਰੀਆਂ ਖੁਆਇਸ਼ਾਂ ਤੈਨੂੰ ਪੂਰੀਆਂ ਕਰ ਲੇਗਾ, ਤੂੰ ਫੋਨ ਤੇ ਗੱਲ ਵੀ ਕਰ ਲਿਆ ਕਰੇਗਾ, ਨੈਟ ਚੱਲਦਾ, ਸਾਰਾ ਕੁਝ ਹੋ ਜਾਇਆ ਕਰੂ, ਪਰ ਜੇਕਰ ਕਦੇ ਤੇਰੇ ਤੇ ਕੋਈ ਭੀੜ ਬਣ ਗਈ ਤੇ ਫਿਰ ਤੂੰ ਪੰਜ ਬਾਣੀਆਂ ਦਾ ਨਿਤਨੇਮ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਅਰਦਾਸ ਬੇਨਤੀ ਕਰੀ, ਸਤਿਗੁਰੂ ਤੇਰੀ ਬਾਂਹ ਫੜੂਗਾ। ਅੱਜ ਅਸੀਂ ਵਿਦੇਸ਼ਾਂ ਵਿੱਚ ਬੱਚਿਆਂ ਨੂੰ ਭੇਜਦੇ ਹਾਂ ਕਿਉਂਕਿ ਅੱਜ ਨਸ਼ੇ ਨੇ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ ਉਹਨੂੰ ਖਤਮ ਕਰਤਾ। ਅੱਜ ਚਿੱਟੇ ਵਰਗੇ ਭਿਆਨਕ ਰੋਗ ਲੱਗੇ ਆ ਤੇ ਜਦੋਂ ਅਸੀਂ ਬੱਚੀ ਦੀ ਸ਼ਾਦੀ ਕਰਨ ਜਾਂਦੇ ਆ ਨਾ, ਤੇ ਮਾਤਾ ਪਿਤਾ ਨੂੰ ਇਹ ਫਿਕਰ ਹੁੰਦਾ ਕਿ ਕਿਤੇ ਬੱਚਾ ਕੋਈ ਨਸ਼ੇੜੀ ਨਾ ਹੋਵੇ, ਕਿਤੇ ਚਿੱਟੇ ਦਾ ਆਦੀ ਨਾ ਹੋਵੇ, ਤੇ ਮਾਂ ਭੈਣ ਨੂੰ ਵੀ ਇਹ ਫਿਕਰ ਹੁੰਦਾ। ਤੇ ਜਿਹੜੀ ਬੇਟੀ ਦੀ ਸ਼ਾਦੀ ਕਰਨੀ ਹੁੰਦੀ ਆ ਉਹ ਵੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਧਿਆਨ ਧਰ ਕੇ ਇਹੀ ਕਹਿੰਦੀ ਆ, ਸਤਿਗੁਰੂ ਮੇਰੀ ਮੰਗਣੀ ਜਿਹਦੇ ਨਾਲ ਹੋਣੀ ਹੈ, ਮੇਰੀ ਸ਼ਾਦੀ ਜਿਹੜੇ ਨਾਲ ਹੋਣੀ ਹੈ, ਉਹ ਕਿਤੇ ਕੋਈ ਚਿੱਟੇ ਦਾ ਆਦੀ ਨਾ ਹੋਵੇ, ਕਿਤੇ ਨਸ਼ਾ ਪੀਣ ਵਾਲਾ ਨਾ ਹੋਵੇ। ਮੇਰੇ ਘਰ ਵਾਲਾ ਜੇ ਹੋਵੇ ਤੇ ਉਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਵਰਗਾ ਹੋਵੇ, ਤੇ ਜੇ ਮੇਰੀ ਕੁੱਖ ਤੋਂ ਪੈਦਾ ਹੋਣ ਤਾਂ ਉਹ ਜਿੰਦੇ ਸੁੱਖੇ ਵਰਗੇ ਪੁੱਤ ਮੇਰੀ ਕੁੱਖ ਤੋਂ ਪੈਦਾ ਹੋਣ। ਜਿਵੇਂ ਅੱਜ ਸਾਡੇ ਸਮਾਜ ਦੀਆਂ ਬੱਚੀਆਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਦੀਆਂ ਹੋਈਆਂ ਕਹਿ ਰਹੀਆਂ, ਉਹਨਾਂ ਲਾਈਨਾਂ ਨੂੰ ਸੇਲਪੁਰਾ ਵਾਲਾ ਢਾਡੀ ਜੱਥਾ ਇਉਂ ਬਿਆਨ ਕਰਦਾ ਬਈ।
ਜਦ ਦੁਨੀਆ ਤੋਂ ਜਾਵਾਂ ਰੱਬਾ,
ਫੇਰ ਜੇ ਮੁੜ ਕੇ ਆਵਾਂ ਰੱਬਾ,
ਥੋੜੀ ਦੇ ਦੇ ਉਮਰ ਤੂੰ ਭਾਵੇਂ,
ਪਰ ਲਾ ਜਾ ਜਿੰਦ ਧਰਮ ਦੇ ਨਾਵੇਂ।
ਕਿਸੇ ਜੁਨੀ ਵਿੱਚ ਪਾ ਦੇਵੀਂ, ਕੋਈ ਸ਼ਿਕਵਾ ਨਹੀਂ।
ਪਰ ਔਰਤ ਦੀ ਮੈਂ ਜੂਨ ਚ ਪੈਦਾ ਤਾਂ ਹੋਵਾਂ,
ਕਿਸੇ ਜੁਨੀ ਵਿੱਚ ਪਾ ਦੇਵੀਂ, ਕੋਈ ਸ਼ਿਕਵਾ ਨਹੀਂ।
ਪਰ ਔਰਤ ਦੀ ਮੈਂ ਜੂਨ ਚ ਪੈਦਾ ਤਾਂ ਹੋਵਾਂ।
ਭਿੰਡਰਾਂ ਵਾਲਿਆਂ ਵਰਗਾ ਹੋਵੇ ਪਰ ਮੇਰਾ,
ਸੁੱਖੇ ਜਿੰਦੇ ਜੇ ਪੁੱਤਰਾਂ ਦੀ ਮੈਂ ਮਾਂ ਹੋਵਾਂ, ਭਿੰਡਰਾਂ ਵਾਲਿਆਂ ਵਰਗਾ ਹੋਵੇ ਵਰ ਮੇਰਾ, ਸੁੱਖੇ ਜਿੰਦੇ ਜੇ ਪੁੱਤਰਾਂ ਦੀ ਮੈਂ ਮਾਂ ਹੋਵਾਂ।
ਧੀ ਹੋਵਾਂ ਮੈਂ ਕਿਸੇ ਬਿਗਦਰੀ ਬਾਬੇ ਦੀ,
ਭੈਣ ਬਣਾਈ ਮੈਨੂੰ ਭਗਤ ਸਰਾਭੇ ਦੀ,
ਧੀ ਹੋਵਾਂ ਮੈਂ ਕਿਸੇ ਬਿਗਦਰੀ ਬਾਬੇ ਦੀ,
ਭੈਣ ਬਣਾਈ ਮੈਨੂੰ ਭਗਤ ਸਰਾਭੇ ਦੀ।
ਜਿਨ੍ਹਾਂ ਦੇ ਨਾਲ ਬੰਨ ਬੰਨ ਸਿੰਘ ਸ਼ਹੀਦ ਤੇ।
ਸੰਗ ਦਿਲਾ ਮੈਂ ਐਸੇ ਰੁੱਖ ਦੀ ਠੰਡੜੀ ਛਾਂ ਹੋਵਾਂ।
ਜਿਨ੍ਹਾਂ ਦੇ ਨਾਲ ਬੰਨ ਬੰਨ ਸਿੰਘ ਸ਼ਹੀਦ ਕੀਤੇ।
ਸੰਗ ਦਿਲਾ ਮੈਂ ਐਸੇ ਰੁੱਖ ਦੀ ਠੰਡੜੀ ਛਾਂ ਹੋਵਾਂ।
ਭਿੰਡਰਾਂ ਵਾਲਿਆਂ ਵਰਗਾ ਹੋਵੇ ਵਰ ਮੇਰਾ।
ਸੁੱਖੇ ਜਿੰਦੇ ਜੇ ਪੁੱਤਰਾਂ ਦੀ ਮੈਂ ਮਾਂ ਹੋਵਾਂ। ਭਿੰਡਰਾਂ ਵਾਲਿਆਂ ਵਰਗਾ ਹੋਵੇ ਵਰ ਮੇਰਾ। ਸੁੱਖੇ ਜਿੰਦੇ ਜੇ ਪੁੱਤਰਾਂ ਦੀ ਮੈਂ ਮਾਂ ਹੋਵਾਂ।
ਸਤਵੰਤ ਬੇਅੰਤ ਜੈ ਵੀਰਾਂ ਦੀ ਸੰਗਤ ਪਾਵਾਂ ਮੈਂ।
ਜ਼ੁਲਮ ਨਾਲ ਟਕਰਾਉਂਦੀ ਨਾ ਘਬਰਾਵਾਂ ਮੈਂ।
ਸਤਵੰਤ ਬੇਅੰਤ ਜੈ ਵੀਰਾਂ ਦੀ ਸੰਗਤ ਪਾਵਾਂ ਮੈਂ।
ਜ਼ੁਲਮ ਨਾਲ ਟਕਰਾਉਂਦੀ ਨਾ ਘਬਰਾਵਾਂ ਮੈਂ।
ਅਣਖ ਮਾਰ ਕੇ ਨਹੀਂ ਸੰਤਾਲੀ ਜੀ ਹੋਣਾ।
ਇਸ ਨਾਲੋਂ ਤੇ ਚੰਗਾ ਮੈਂ ਪੈਦਾ ਹੀ ਨਾ ਹੋਵਾਂ।
ਅਣਖ ਮਾਰ ਕੇ ਨਹੀਂ ਸੰਤਾਲੀ ਜੀ ਹੋਣਾ।
ਇਸ ਨਾਲੋਂ ਤੇ ਚੰਗਾ ਮੈਂ ਪੈਦਾ ਹੀ ਨਾ ਹੋਵਾਂ।
ਭਿੰਡਰਾਂ ਵਾਲਿਆਂ ਵਰਗਾ ਹੋਵੇ ਵਰ ਮੇਰਾ।
ਸੁੱਖੇ ਜਿੰਦੇ ਜੇ ਪੁੱਤਰਾਂ ਦੀ ਮੈਂ ਮਾਂ ਹੋਵਾਂ। ਭਿੰਡਰਾਂ ਵਾਲਿਆਂ ਵਰਗਾ ਹੋਵੇ ਵਰ ਮੇਰਾ। ਸੁੱਖੇ ਜਿੰਦੇ ਜੇ ਪੁੱਤਰਾਂ ਦੀ ਮੈਂ ਮਾਂ ਹੋਵਾਂ।
ਮੁਲਕ ਬਾਹਰਲੇ ਬਹਿ ਜਿਹੜੇ ਬਕਦੇ ਨੇ,
ਸਾਡੇ ਗੁਰੂ ਧਮਾਂ ਤੇ ਉਂਗਲਾਂ ਚੁੱਕਦੇ ਨੇ।
ਨੇਕੀ ਵਰਗੇ ਬਹਿ ਜਿਹੜੇ।